ਨਾ ਮੈਂ ਟਟਾ ਮੇਰਾ ਨਾਮ ਗੁਰਜੀਤ ਸਿੰਘ ਬਿੱਟੂ ਇਹ ਕਿਹੜਾ ਲੱਕ ਹੈ ਇਹ ಗ್ರಾಮ ਪੰਚਾਇਤ ਬਾਜੜਾ ਕਲੋਨੀ ਬਲਾਕ 2 ਲੁਧਿਆਣਾ ਕੀ ਦਿੱਕਤ ਆ ਰਹੀਆਂ ਨੇ ਦਿੱਕਤਾਂ ਇਹ ਆ ਵੀ ਅੱਜ ਦੀ ਡੇਟ ਦੇ ਵਿੱਚ ਦੇਖੋ 45 ਡਿਗਰੀ ਦੇ ਕਰੀਬ ਜਿਹੜਾ ਟੈਂਪਰੇਚਰ ਆ ਤੇ ਇੱਥੇ ਹੁਣ ਵੀ ਪਾਣੀ ਦੇ ਛੱਪੜ ਲੱਗੇ ਪਏ ਆ ਸੜਕਾਂ ਸਾਰੀਆਂ ਨੰਗਣ ਨੂੰ ਜਗ੍ਹਾ ਨਹੀਂ ਕਿਤੇ ਉਹ ਰੋਜ਼ ਹੀ ਕੋਈ ਨਾ ਕੋਈ ਡੇਕ ਕੇ ਸੱਟ ਲਵਾਉਂਦਾ ਤੇ ਜੇ ਇੱਥੇ ਬਾਰਿਸ਼ ਹੋ ਗਈ ਪਿੰਡ ਦੇ ਵਿੱਚ ਕੋਈ ਬਿਮਾਰੀ ਫੈਲਣ ਦਾ ਖਤਰਾ ਬੁਰੀ ਹਾਲਤ ਹੋਈ ਭਈਆ ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਅਸੀਂ ਵੀਡੀਓ ਸਾਹਿਬ ਨੂੰ ਵੀ ਤੇ ਡੀਸੀ ਸਾਹਿਬ ਨੂੰ ਵੀ ਜਿਹੜੀਆਂ ਦਰਖਾਸਤਾਂ ਦਿੱਤੀਆਂ ਹੋਈਆਂ ਉਹ ਜਿਹੜੀਆਂ ਹੋ ਗਿਆ ਉਹਨਾਂ ਦਰਖਾਸਤਾਂ ਨੂੰ ਦੋ ਢਾਈ ਮਹੀਨੇ ਹੋ ਗਏ ਪਹਿਲਾਂ ਤਾਂ ਕਹਿੰਦੇ ਸੀ ਜਈ ਸਾਹਿਬ ਨੇ ਜਿਹੜੇ ਮਨਪ੍ਰੀਤ ਕਹਿੰਦੇ ਸੀ ਚੋਣ ਜਾਬਤਾ ਲੱਗਾ ਹੁਣ ਤਾਂ ਚੋਣ ਜਾਬਤੇ ਹਟੇ ਨੂੰ ਵੀ ਕਈ ਦਿਨ ਹੋ ਗਏ ਅਸੀਂ ਚਾਹਦੇ ਹਾਂ ਵੀ ਸਾਡੇ ਕੋਲ ਛੱਪਣ ਦੀ ਜਗ੍ਹਾ ਵੀ ਹੈ ਸਾਡੇ ਐਮਐਲਏ ਜਿਹੜੇ ਸੀ ਉਹਨਾਂ ਨਾਲ ਸੰਪਰਕ ਕੀਤਾ ਐਮਐਲਏ ਸਾਹਿਬ ਨੂੰ ਦੱਸਿਆ ਐਮਐਲਏ ਸਾਹਿਬ ਨੇ ਕਿਹਾ ਉਹਨਾਂ ਨੂੰ ਪ੍ਰਸ਼ਾਸਨ ਨੂੰ ਵੀ ਕਰੋ ਪਰ ਹਜੇ ਤੱਕ ਕੁਝ ਨਹੀਂ ਹੋਇਆ ਸਾਡੇ ਕੋਲੇ ਛੱਪੜ ਦੀ ਜਗ੍ਹਾ ਵੀ ਆ ਵੱਡੀ ਗੱਲ ਇਹ ਆ ਸਾਡੇ ਨਾਲ ਨਿਕਾਸੀ ਨਾਲਾ ਲੱਗਦਾ ਅਸੀਂ ਕਹਿੰਦੇ ਆ ਵੀ ਸਾਡੇ ਕੋਲ ਛੱਪੜ ਦੀ ਜਗ੍ਹਾ ਦੇ ਵਿੱਚ ਹੀ ਇਹ ਪਾਣੀ ਪਾ ਦਿਓ ਇੱਥੋਂ ਪਾਈਪ ਲਾਈਨ ਪਾ ਦਿਓ ਉਹਦੇ ਤੇ ਅਸੀਂ ਕਾਰਵਾਈ ਕਰਨ ਦੀ ਜਿਹੜੀ ਆ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਸਾਡੀ ਜਲਦ ਤੋਂ ਜਲਦ ਸੜਕਾਂ ਨੂੰ ਇਹਨੂੰ ਇਲਾਕਾ ਹੈਗਾ ਪੰਚਾਇਤੀ ਉਹਦੇ ਵਿੱਚ ਆਉਂਦਾ ਹੈਗਾ ਗ੍ਰਾਮ ਪੰਚਾਇਤ ਬਾਜੜਾ ਕਲੋਨੀ ਹੈ ਇੱਥੇ ਸਰਪੰਚ ਹੀ ਜਿਹੜਾ ਮਤਲਬ ਇੱਥੇ ਇਦਾਂ ਦੀ ਹਾਲਤ ਆ ਵੀ ਕੰਮ ਵਿਕਾਸ ਦਾ ਤਾਂ ਤੁਹਾਡੇ ਸਾਹਮਣੇ ਹੀ ਆ ਜੋ ਕੁਝ ਹੈਗਾ ਕਿੰਨਾ ਸਮਾਂ ਹੋ ਗਿਆ ਸੜਕ ਜਿਹੜੀ ਖਰਾਬ ਇਹਨੂੰ 1.5-2 ਸਾਲ ਹੋ ਗਏ ਇਹਦੀ ਇਹੀ ਹਾਲਤ ਹੈ ਇੱਥੇ ਬਿਮਾਰੀ ਫੈਲਣ ਦਾ ਖਤਰਾ ਮੈਂ ਤਾਂ ਸਿਹਤ ਪ੍ਰਸ਼ਾਸਨ ਨੂੰ ਵੀ ਕਹੂੰਗਾ ਵੀ ਇੱਥੇ ਦੇਖੋ ਤੁਸੀਂ ਆ ਕੇ ਇੱਥੇ ਜਦੋਂ ਚਿਕਨਵੁੰਨੀਆਂ ਜਾਂ ਹੋਰ ਬਿਮਾਰੀਆਂ ਮੱਛਰ ਨਾਲ ਫੈਲ ਰਹੀਆਂ ਇੱਥੇ ਹਾਲਤ ਦੇਖੋ ਸਿਹਤ ਵਿਭਾਗ ਨੂੰ ਵੀ ਮੈਂ ਤਾਂ ਮੰਗ ਕਰਦਾ ਤੇ ਪੰਚਾਇਤੀ ਵਿਭਾਗ ਨੂੰ ਵੀ ਮੰਗ ਕਰਦਾ ਵੀ ਇਹਦੀ ਹਾਲਤ ਡੀਸੀ ਸਾਹਿਬ ਨੂੰ ਕਹਿੰਦੇ ਆ ਵੀ ਤੁਸੀਂ ਇਹਦੀ ਹਾਲਤ ਦੇਖੋ ਇੱਥੇ ਅੱਗੇ ਪਿੰਡ ਦੀ ਮੈਨੂੰ ਲੱਗਦਾ ਵੀ ਇੱਥੇ ਜਿੰਨੀ ਕੁ ਬੁਰੀ ਹਾਲਤ ਹੈਗੀ ਆ ਇੱਥੇ ਲੋਕਾਂ ਦਾ ਨੰਗਣਾ ਬਹੁਤ ਮੁਸ਼ਕਲ ਆ ਬਹੁਤ ਸਮੈਲ ਫੈਲੀ ਹੋਈ ਹੈ ਜੀ ਇੱਥੇ ਕੀ ਨਾਮ ਤੁਹਾਡਾ ਜੀ ਸਤਨਾਮ ਸਿੰਘ ਧਾਲੀਵਾਲ ਪ੍ਰਧਾਨ ਯੂਨੀਵਰਸਲ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਕੀ ਜਿਹੜਾ ਲੋਕੀ ਪਰੇਸ਼ਾਨ ਇਹ ਇਲਾਕਾ ਕਿਹੜਾ ਹੈਗਾ ਇਹ ਬਾਜੜਾ ਕਲੋਨੀ ਦੇ ਵਿੱਚ ਅਸੀਂ ਜਿਹੜੀ ਮੇਨ ਰੋਡ ਤੋਂ ਰੋਡ ਜਾਂਦੇ ਆ ਬਾਜੜਾ ਕਲੋਨੀ ਨੂੰ ਉਹਦੇ ਉੱਤੇ ਉੱਤੇ ਖੜੇ ਆ ਤੇ ਤੁਸੀਂ ਰੋਡ ਦਾ ਹਾਲ ਜਿਹੜਾ ਦੇਖ ਲਿਆ ਕਿ ਕੀ ਹਾਲ ਆ ਮੈਂ ਹੈਰਾਨ ਆ ਕਿ ਇਸ ਪਿੰਡ ਦੇ ਵਿੱਚ ਮੇਰੇ ਖਿਆਲ ਆ ਕੋਈ ਆ 8900 ਵੋਟ ਹੋਊਗੀ ਵੋਟ ਜਿਹੜੀ ਐ 3400 ਵੋਟ ਇਸ ਪਿੰਡ ਦੀ ਜਿਹੜੇ ਵੋਟਾਂ ਮੰਗਣ ਆਉਂਦੇ ਹੋਣਗੇ ਜਿਸ ਦਾ ਹੁਣੇ ਇੱਕ ਮੈਂਬਰ ਪਾਰਲੀਮੈਂਟ MP ਦੀਆਂ ਜਿਹੜੀਆਂ ਵੋਟਾਂ ਹੋਈਆਂ ਕੀ ਉਹ ਡਰੋਨ ਰਾਹੀਂ ਆਏ ਜਾਂ ਉਹਨਾਂ ਨੇ ਕਿਸਤੀ ਰਾਹੀਂ ਇਹਦੀ ਨਜ਼ਰ ਜਾਂ ਉਹਨਾਂ ਦੀ ਨਜ਼ਰੀ ਨਹੀਂ ਕਿੱਧਰ ਦੀ ਲੱਗੇ ਪਿੰਡ ਦਾ ਤੇ ਇੰਨਾ ਮੰਦਾ ਹਾਲ ਆ ਕਿ ਜੇ ਕਿਸੇ ਦੇ ਘਰ ਕੋਈ ਪਰੌਣਾ ਆਉਣਾ ਤੇ ਉਹ ਚੁੰਗੀ ਦੇ ਕੱਢ ਕੇ ਫੋਨ ਕਰਦਾ ਵੀ ਮੈਂ ਕਿੱਧਰ ਦੀ ਆਵਾਂ ਏ ਮੁੰਡਿਆ ਸਾਹਿਬ ਜਿਹੜੇ ਆਪਣੇ ਸardar Hardeep Singh Mundia MLA ਨੇ ਇਸ ਏਰੀਆ ਦੇ ਉਹਨਾਂ ਦੇ ਹਲਕੇ ਦੇ ਵਿੱਚ ਪਿੰਡ ਪੈਂਦਾ ਤੇ ਮੈਂ ਇੱਕ ਬੜਾ ਹੈਰਾਨਿਆ ਵੀ ਜਿੱਥੇ 3400 ਦੇ ਕਰੀਬ ਵੋਟ ਐ ਤੇ ਉਹ MLA ਸਾਹਮਣੇ ਕੀ ਗੱਲ ਐ ਤੇ ਚੱਕਰੀ ਨਹੀਂ ਮਾਰਿਆ ਇਲੈਕਸ਼ਨਾਂ ਤਾਂ ਕੋਈ ਸਮਾਂ ਪਹਿਲਾਂ ਦਾ ਇੱਥੇ ਪ੍ਰਬੰਧਕ ਲੱਗਾ ਪ੍ਰਬੰਧਕ ਨੂੰ ਮੈਂ ਕੰਮ ਸੇ ਕੰਮ ਕਈ ਫੋਨ ਕਰ ਚੁੱਕਾ ਤੇ ਜਿਹੜਾ ਸੈਕਟਰੀ ਐ ਸੈਕਟਰੀ ਨੂੰ ਵੀ ਕਾਫੀ ਫੋਨ ਕੀਤੇ ਪਰ ਸੈਕਟਰੀ ਨੇ ਇਹ ਤਾਂ ਸੌਂ ਖਾਦੀ ਐ ਵੀ ਮੈਂ ਤੇ ਫੋਨ ਚੱਕਣਾ ਹੀ ਨਹੀਂ ਕਮ ਸੇ ਕਮ 100 ਫੋਨ ਮੈਂ ਕੀਤਾ ਹੋਣਾ ਕਿ ਤੁਸੀਂ ਪ੍ਰਬੰਧਕ ਲੱਗੇ ਹੋ ਕਿ ਤੁਸੀਂ ਇੱਥੇ ਪਿੰਡ ਦਾ ਵੇਖੋ ਕਮ ਸੇ ਕਮ ਪਿੰਡ ਨੂੰ ਜਾਣ ਵਾਲੀ ਜਿਹੜੀ ਛੜਕਿਆ ਕਿਉਂਕਿ ਛੜਕ ਤੋਂ ਰਸਤੇ ਤੋਂ ਹੀ ਪਤਾ ਲੱਗਦਾ ਵੀ ਪਿੰਡ ਦਾ ਕੀ ਹਾਲਾਤ ਹੈ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਸੀਵਰੇਜ ਦਾ ਪਾਣੀ ਆ ਉਹ ਜਾਂਦਾ ਬਿਮਾਰੀ ਫੈਲਣ ਦਾ ਖਤਰਾ ਲੱਗੇ ਸਾਰੇ ਬਸੋਂ ਹੈਗੀ ਆ ਕੋਸ਼ਣ ਇੰਡਸਟਰੀ ਹੈ ਕੁਝ ਬਸੋਂ ਹੈਗੀ ਆ ਇਸ ਕਰਕੇ ਪ੍ਰਸ਼ਾਸਨ ਨੂੰ ਸਰਕਾਰ ਨੂੰ ਜਿਹੜਾ ਇਸ ਵੱਲ ਧਿਆਨ ਦੇਣ ਦੀ ਲੋੜ ਆ ਕਿਉਂਕਿ ਹੁਣ ਪ੍ਰਬੰਧਕ ਲੱਗਾ ਪਿੰਡ ਦੀ ਇੱਕ ਹੋਰ ਪ੍ਰੋਬਲਮ ਆ ਕਿ ਇੱਥੇ ਕੁਈ 100 160 50 60 ਇਦਾਂ ਕੁਆਟਰ ਜਿਹੜੇ ਬਣਾਏ ਆ ਉਹ ਕੁਆਟਰਾਂ ਵਾਲੇ ਜਿਹੜੇ ਉਹ ਵੀ ਸੀਵਰੇਜ ਦੇ ਵਿੱਚ ਜਿਹੜਾ ਆ ਉਹ ਮਤਲਬ ਆਪਣਾ ਫੁੱੜਦੇ ਆ ਜਿਹੜਾ ਪਾਣੀ ਪੂਣੀ ਉਹਦਾ ਕਰਕੇ ਮੈਂ ਤੇ ਹੋਰ ਪ੍ਰੋਬਲਮਸ ਕਰਕੇ ਜਿਹੜਾ ਸੀਵਰੇਜ ਬਲੌਕ ਆ ਬਲੌਕ ਹੋਇਆ ਪਿਆ ਤੇ ਇਹਨੂੰ ਖਲਾ ਕੇ ਇਹ ਜਿਹੜੀ ਰੋਡ ਆ ਉਹ ਬਣੇ ਇੱਕ ਇੱਕ ਜਿਹੜੀ ਪੰਚਾਇਤ ਆ ਪੰਚਾਇਤ ਦੀ ਵੀ ਇੱਕ ਜ਼ਿੰਮੇਵਾਰੀ ਹੁੰਦੀ ਆ ਕਿਉਂਕਿ ਪੰਚਾਇਤ ਨੇ ਹੀ ਪਿੰਡ ਨੂੰ ਦੇਖਣਾ ਹੁੰਦਾ ਜੇ ਉਹਦਾ ਸਮਾਂ ਲੰਘ ਗਿਆ ਤੇ ਹੁਣ ਪ੍ਰਬੰਧਕ ਜਿਹੜਾ ਇਹ ਸਾਰਾ ਕੰਮ ਕਰਾ ਸਕਦਾ ਕੰਮ ਸੇ ਕੰਮ ਜਿਹੜੇ ਕੁਆਟਰ ਜਿਨ੍ਹਾਂ ਨੇ ਜਿਆਦਾ ਬਣਾਏ ਨੇ ਉਹ ਤੇ ਆਪੋ ਆਪਣੀਆਂ ਹੌਜੀਆਂ ਬਣਾਉਣ ਹੌਜੀਆਂ ਦੇ ਵਿੱਚ ਸੁੱਟਣ ਤਾਂ ਕਿ ਜਿਹੜਾ ਸੀਵਰੇਜ ਜਾਣਾ ਇੱਕ ਵੱਡੀ ਜਿਹੜੀ ਨੈਗਲੀਜੈਂਸ ਹੋਈ ਆ ਉਹ ਇਹ ਹੈ ਕਿ ਜਦੋਂ ਇੱਥੇ ਸੀਵਰੇਜ ਪਾਇਆ ਗਿਆ ਤੇ ਮੇਰਾ ਖਿਆਲ 6 ਇੰਚ ਦਾ ਪਾਈਪ ਪਾਇਆ ਗਿਆ ਤੇ ਕਿੰਨਾ ਟਾਈਮ ਹੋ ਗਿਆ ਸੜਕ ਨੂੰ ਜਿਹੜੀ ਤੋੜ ਕੇ ਦੁਬਾਰਾ ਬਣਾਇਆ ਇਹ 1.5-2 ਸਾਲ ਤੋਂ ਇਹੀ ਪੋਜੀਸ਼ਨ ਹੈ ਮੈਂ ਤੇ ਪ੍ਰਸ਼ਾਸਨ ਤੋਂ ਸਰਕਾਰ ਤੋਂ ਇਹੀ ਮੰਗ ਕਰਦਾ ਤੇ ਇਹ ਜਿਹੜੀਆਂ ਬੇਸਿਕ ਅਮੈਨਿਟੀਆਂ ਹੈਗੀਆਂ ਇੱਕ ਮਤਲਬ ਜਿੱਸਾਂ ਕਹਿੰਦੇ ਆ ਕਿ ਪਾਣੀ ਪਾਣੀ ਸਾਫ਼ ਜਿਹੜਾ ਪੀਣ ਵਾਲਾ ਲੋਕਾਂ ਨੂੰ ਮਿਲੇ ਪਾਣੀ ਵੀ ਮਿਲਦਾ ਨਹੀਂ ਕਿਉਂਕਿ ਉਹਦੇ ਵਿੱਚ ਸੀਵਰੇਜ ਦਾ ਪਾਣੀ ਜਿਹੜਾ ਉਹ ਮਿਕਸ ਹੋਇਆ ਜਾਂਦਾ ਆ ਆਮ ਰੂਟੀਨ 'ਚ ਦੇਖਦੇ ਆ ਵੀ ਸੀਵਰੇਜ ਦੀਆਂ ਪਾਈਪਾਂ ਜਿਹੜੀਆਂ ਉਹ ਲੇਕੀ ਹੈਗੀਆਂ ਸੀਵਰੇਜ ਮਤਲਬ ਜਿਹੜਾ ਸੀਵਰੇਜ ਦੇ ਬਲਾਕ ਆ ਇਹਦਾ ਪਾਣੀ ਜਿਹੜਾ ਉਹਨਾਂ 'ਚ ਰਲਦਾ ਤੇ ਉਹ ਮਤਲਬ ਲੋਕੀ ਇੱਥੇ ਇਹਦਾ ਹੱਲ ਨਾ ਹੋਇਆ ਜਿਹੜੇ ਐਕਸੀਡੈਂਟ ਤੇ ਹੁੰਦੇ ਆ ਲੋਕ ਡਿੱਗਦੇ ਆ ਮੇਰੇ ਖਾਲ ਕੋਈ ਭਿਆਨਕ ਬਿਮਾਰੀ ਜਿਹੜੀ ਪਿੰਡ ਤੇ ਫੈਲ ਸਕਦੀ ਹੈ ਜਿੱਦਾਂ ਹੁਣ ਅੱਜਕੱਲ ਡੇਂਗੂ ਬਾਰੇ ਜਿਹੜਾ ਪ੍ਰਸ਼ਾਸਨ ਆ ਬੜਾ ਐਕਟਿਵ ਆ ਫੇ ਡੇਂਗੂ ਦਾ ਪ੍ਰਬੰਧ ਕਰਨੇ ਆ ਫੇ ਨਾ ਫੈਲੇ ਡੇਂਗੂ ਕੀ ਇਥੇ ਚਿਕਨ ਗੁੜੀਆਂ ਹੋਰ ਬਿਮਾਰੀਆਂ ਮੱਛਰ ਤੋਂ ਫੈਲ ਜਾਣਗੀਆਂ ਦੇਖੋ ਕਿੰਨਾ ਮੱਛਰ ਮੁੱਛਰ ਜਿਹੜਾ ਪਾਣੀ ਦੇ ਉੱਤੇ ਤਰ ਰਹੇ ਆ ਮੇਰਾ ਨਾਮ ਸਚਿਨ ਕੁਮਾਰ ਇਹ ਲੱਕਾ ਕਿਹੜਾ ਹੈਗਾ ਇਹ ਬਹਿ ਗਿਆ ਮਿਹਰਬਾਨ ਜੀ ਇੱਧਰ ਇੱਕ ਤੱਕ 19 ਸਾਰਾ ਬਾਜ ਦਾ ਗਰੂਪ ਨੀਰ ਦਾ ਹਾਲ ਹੈਗਾ ਕਿੰਨੀ ਦੇਰ ਤੋਂ ਇੱਥੇ ਦਾ ਹੋ ਗਿਆ ਮੈਂ ਦੇਖਦੇ ਮੇਰੇ ਹਿਸਾਬ ਨਾਲ ਬਣੀ ਚਾਹੋਦੀ ਇਹ ਸ਼ਾਇਦ ਆਵਾਦੀ ਪਾਰਟੀ ਆਈ ਹੈ ਨਾ ਉਦੋਂ ਦਾ ਬੁਰਾ ਹਾਲਾ ਨਾ ਕੁਝ ਹੋ ਰਿਹਾ ਹੈ ਸੜਕ ਦਾ ਤੁਸੀਂ ਆਪ ਹੀ ਦੇਖ ਰਹੇ ਲੋਕ ਕਿੰਦਾ ਆ ਰਹੇ ਇਹ ਸੜਕ ਤਾਂ ਉਦੋਂ ਤੱਕ ਕਦੋਂ ਤਾਂ ਪੱਟੀ ਗਈ ਤੇ ਮਾਰ ਕੇ ਰਿਪੇਅਰ ਨਹੀਂ ਹੋਈ ਮੇਰੇ ਕਹਨਾਂ ਨੂੰ 2 ਕੋ ਸਾਲ ਹੋ ਗਏ 1.5 2 ਸਾਲ 1.5 2 ਸਾਲ ਹੋ ਚੁੱਕੇ ਬੰਦਾ ਰੋਜ਼ ਹੀ ਡਿਗਰੇ ਇੱਥੇ ਸਾਰੇ ਇਹ ਮੱਛਾ ਖਾਰੇ ਮੈਂ ਕਹਿੰਦਾ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਹੈ ਐ ਚੀਜ਼ ਬਣਾਨੀ ਚਾਹੀਦੀ ਹੈ ਲੋਕੀ ਸਾਰੇ ਸਾਰੇ ਇੱਥੇ ਪਰੇਸ਼ਾਨ ਹੈਗੇ ਆ